ਮੇਰੇ ਹਸਬੈਂਡ ਨੂੰ ਤੇ ਨਹੀਂ ਪਤਾ ਲੱਗ ਜੂਗਾ, ਕੀ ਮੇਰੀ ਵਾਈਫ ਨੂੰ ਤੇ ਨਹੀਂ ਪਤਾ, ਦੋਵੇਂ ਪਾਸੋਂ ਉਹ ਚੀਜ਼ਾਂ ਕਰਕੇ ਇੱਕ ਉਹਨਾਂ ਦੇ ਦਿਮਾਗ ਤੇ ਸਟ੍ਰੈਸ ਹੈ। ਫਿਰ ਜਦੋਂ ਉਹ ਵਿਆਹ ਕਰ ਲੈਂਦੇ ਆ, ਫਿਰ ਉਹ ਕਹਿੰਦੇ ਆ ਜੀ ਅਜੇ ਅਸੀਂ ਇੰਜੋਏ ਕਰਨਾ ਹੈ। ਉਹਦੇ ਕਰਕੇ ਜਿਹੜੇ ਹਾਰਮੋਨਸ ਉਸ ਟਾਈਮ ਬੋਡੀ 'ਚ ਬਣੇ ਆ, ਹੈਪੀ ਹਾਰਮੋਨਸ ਹੈ, ਉਹ ਸਾਲ ਡੇਢ ਸਾਲ 'ਚ ਉਹ ਖਤਮ ਹੋ ਜਾਂਦੇ ਆ। ਉਸ ਤੋਂ ਬਾਅਦ ਬੱਚਾ ਪੈਦਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਕੁਝ ਗਲਤ ਖਾਣ ਪਾਨ ਬੜਾ ਇੱਕ ਵੱਡਾ ਕਾਰਨ ਹੈ। ਗਲਤ ਖਾਣ ਪਾਨ ਕਰਕੇ ਓਵਰੀ 'ਚ ਗੱਠ ਬਣ ਗਈ, ਬੱਚੇਦਾਨੀ 'ਚ ਗੱਠ ਬਣ ਗਈ, ਮਹੀਨਾ ਠੀਕ ਨਹੀਂ ਆ ਰਿਹਾ। ਮੁੰਡਿਆਂ 'ਚ ਗਲਤ ਖਾਣ ਪਾਨ ਕਰਕੇ, ਨਸ਼ਾ ਕਰਕੇ ਜਾਂ ਐਵੇਂ ਦੀ ਚੀਜ਼ਾਂ ਕਰਕੇ ਉਹਨਾਂ ਨੂੰ ਪ੍ਰੋਬਲਮ ਆ ਗਈ, ਪ੍ਰੀਮੈਚੁਰ ਇਜੈਕੂਲੇਸ਼ਨ, ਧਾਤ ਗਿਰਨਾ ਜਿਹਨੂੰ ਅਸੀਂ ਕਹਿ ਦਿੰਨੇ ਆ ਬਈ ਪਾਣੀ ਜਾ ਜਾਂਦਾ ਜੀ ਯੂਰਿਨ ਵਿੱਚ, ਚਿਪਚਿਪਾ ਪਾਣੀ ਆ ਜਾਂਦਾ, ਯੂਰਿਨ ਵਿੱਚ ਵੀ ਸਪਰਮ ਆਣੇ ਸ਼ੁਰੂ ਹੋ ਜਾਂਦੇ ਆ। ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਕਾਰਨ ਬਣਦੇ ਆ ਕਿਤੇ ਨਾ ਕਿਤੇ ਅੱਗੇ ਲਾਈਫ ਨਾ ਵਧਾਉਣ ਦਾ, ਬੱਚਾ ਪੈਦਾ ਨਾ ਹੋ ਸਕਣ ਦਾ।